ਸ਼ਰਵਣੀ ਸੁਣੀ ਤਾਂ ਇਹ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾਂ। ਕੰਨਾਂ ਦੇ ਨਾਲ ਉਸ ਪ੍ਰਮਾਤਮਾ ਦਾ ਨਾਮ ਸਿਮਰਨ ਸੁਣਦਿਆਂ ਗੁਰੂ ਸਾਹਿਬ ਕਹਿੰਦੇ ਮਾਇਆ ਦੇ ਮੋਹ ਵੱਲੋਂ ਮਨ ਰੱਜ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ। ਐਸਾ ਕੀ ਹੈ ਨਾਮ ਸਿਮਰਨ ਦੇ ਵਿੱਚ? ਕਿਵੇਂ ਤੁਹਾਡੇ ਮਨ ਨੂੰ ਇਹ ਨਾਮ ਸਿਮਰਨ ਪ੍ਰਭਾਵਿਤ ਕਰਦਾ ਹੈ? ਵਿਸਥਾਰ ਦੇ ਵਿੱਚ ਇਹ ਆਪਾਂ ਜਾਣਾਂਗੇ। ਆਓ ਸੁਣਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਨੱਬੇਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ। ਧਨਾਸਰੀ ਛੰਤ ਮਹਿਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ, ਸਤਿਗੁਰ ਮਿਲੈ ਸੁਭਾਏ, ਸਹਿਜ ਗੁਣ ਗਾਈਐ ਜੀਉ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਜੇ ਪ੍ਰਮਾਤਮਾ ਆਪ ਕਿਰਪਾ ਕਰੇ ਤਾਂ ਹੀ ਉਸ ਦਾ ਨਾਮ ਸਿਮਰਿਆ ਜਾ ਸਕਦਾ ਹੈ। ਜੇ ਪ੍ਰਮਾਤਮਾ ਕਿਰਪਾ ਕਰਕੇ ਸਾਨੂੰ ਗੁਰੂ ਦੇ ਲੜ ਲਾਵੇ ਤਾਂ ਹੀ ਅਸੀਂ ਪ੍ਰਮਾਤਮਾ ਦੇ ਪ੍ਰੇਮ ਵਿੱਚ ਲੀਨ ਹੋ ਕੇ ਤੇ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਪ੍ਰਮਾਤਮਾ ਦੇ ਗੁਣਾਂ ਨੂੰ ਗਾ ਸਕਦੇ ਹਾਂ। ਗੁਣ ਗਾਏ ਵਿਗਸੈ ਸਦਾ, ਅਨ ਦਿਨ ਜਾਂ ਆਪ ਸਾਚੇ ਭਾਵੈ, ਅਹੰਕਾਰ ਹਉਮੈ ਤਜੈ ਮਾਇਆ, ਸਹਿਜ ਨਾਮ ਸਮਾਵੈ। ਪ੍ਰਮਾਤਮਾ ਦੇ ਗੁਣ ਗਾ ਕੇ ਮਨੁੱਖ ਸਦਾ ਹਰ ਵੇਲੇ ਖਿੜਿਆ ਰਹਿੰਦਾ ਹੈ, ਪਰ ਇਹ ਹੋ ਉਦੋਂ ਹੀ ਸਕਦਾ ਹੈ ਜਦੋਂ ਸਦਾ ਕਾਇਮ ਰਹਿਣ ਵਾਲਾ ਪ੍ਰਮਾਤਮਾ ਆਪ ਇਹ ਗੱਲ ਪਸੰਦ ਕਰੇ ਕਿ ਇਸ ਮਨੁੱਖ ਦੇ ਉੱਤੇ ਮੈਂ ਮਿਹਰ ਕਰਨੀ ਹੈ। ਜਿਹੜਾ ਵੀ ਮਨੁੱਖ ਪ੍ਰਮਾਤਮਾ ਦੇ ਗੁਣ ਗਾਣ ਦੇ ਵਿੱਚ ਰੁੱਝ ਜਾਵੇ, ਉਹਦੇ ਅੰਦਰੋਂ ਹੰਕਾਰ, ਹਉਮੈ ਤੇ ਮਾਇਆ ਦਾ ਮੋਹ ਖਤਮ ਹੋ ਜਾਂਦਾ ਹੈ। ਆਤਮਿਕ ਅਡੋਲਤਾ ਦੇ ਵਿੱਚ ਹਰ ਨਾਮ ਦੇ ਵਿੱਚ ਉਹ ਲੀਨ ਹੋ ਜਾਂਦਾ ਹੈ। ਪਹਿਲੀ ਗੱਲ ਤੇ ਇਸ ਨੂੰ ਸਮਝ ਲੈਣਾ ਜ਼ਰੂਰੀ ਹੈ ਕਿ ਉਸ ਪ੍ਰਮਾਤਮਾ ਦੀ ਸਿਫਤ ਸਲਾਹ, ਉਸ ਪ੍ਰਮਾਤਮਾ ਦੇ ਗੁਣਾਂ ਦਾ ਗਾਣ, ਉਹਦੀ ਵਡਮੁੱਲਤਾ ਦਾ ਅਹਿਸਾਸ ਉਹਦਾ ਨਾਮ ਸਿਮਰਨ ਹੈ। ਆਮ ਤੌਰ ਤੇ ਜਦੋਂ ਨਾਮ ਸਿਮਰਨ ਦੀ ਗੱਲ ਹੁੰਦੀ ਹੈ ਤਾਂ ਇਹੀ ਕਿਹਾ ਜਾਂਦਾ ਕਿ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲਵੋ।
ਜੇਕਰ ਤੇ ਉਹ ਜਾਪ ਕਰਦਿਆਂ ਤੁਹਾਡੇ ਮਨ ਦੇ ਵਿੱਚ ਇਸ ਗੱਲ ਦਾ ਅਹਿਸਾਸ ਬਣਿਆ ਰਹਿੰਦਾ ਕਿ ਉਹ ਪਰਮਾਤਮਾ ਬਹੁਤ ਵਿਸ਼ਾਲ ਹੈ, ਬਹੁਤ ਵੱਡਮੁੱਲਾ ਹੈ, ਜਿਹਨੇ ਇਹ ਸਾਰੀ ਸ੍ਰਿਸ਼ਟੀ ਬਣਾਈ ਹੈ ਤੇ ਜਿਹਨੂੰ ਚਲਾ ਰਿਹਾ ਹੈ, ਫਿਰ ਤੇ ਉਹ ਨਾਮ ਸਿਮਰਨ ਹੈ। ਜੇਕਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਤੁਹਾਡੇ ਮਨ ਦੇ ਵਿੱਚ ਮਾਇਕ ਫੁਰਨੇ ਹੀ ਚੱਲਦੇ ਪਏ ਹੈ, ਮੁਖ ਤੋਂ ਤੁਸੀਂ ਵਾਹਿਗੁਰੂ ਵਾਹਿਗੁਰੂ ਬੋਲ ਰਹੇ ਹੋ, ਮਨ ਕਿਤੇ ਹੋਰ ਹੀ ਤੁਰਿਆ ਫਿਰਦਾ ਹੈ, ਤਾਂ ਫਿਰ ਉਹ ਨਾਮ ਸਿਮਰਨ ਨਹੀਂ ਹੈ। ਜੇ ਤੁਸੀਂ ਵਾਹਿਗੁਰੂ ਵਾਹਿਗੁਰੂ ਨਹੀਂ ਬੋਲ ਰਹੇ, ਆਮ ਭਾਸ਼ਾ ਦੇ ਵਿੱਚ ਉਸ ਪ੍ਰਮਾਤਮਾ ਦੀ ਗੱਲ ਕਰਦੇ ਪਏ ਹੋ ਕਿ ਪ੍ਰਮਾਤਮਾ ਬਹੁਤ ਵਿਸ਼ਾਲ ਹੈ, ਕਿ ਆਹ ਦੇਖੋ ਕਿੱਡਾ ਸੋਹਣਾ ਵਰਤਾਰਾ ਪ੍ਰਮਾਤਮਾ ਨੇ ਬਣਾਇਆ। ਮੰਨ ਲਓ ਤੁਸੀਂ ਕਿਸੇ ਥਾਂ ਤੇ ਗਏ, ਕੁਦਰਤ ਦੀ ਕੋਈ ਬਣਾਈ ਹੋਈ ਚੀਜ਼ ਨੂੰ ਵੇਖਣ, ਕੋਈ ਵਾਟਰਫਾਲ ਹੈ, ਕੋਈ ਸਮੁੰਦਰ ਹੈ, ਪਹਾੜਾਂ ਦੇ ਵਿੱਚ ਗਏ ਹੋ, ਉਸ ਵਰਤਾਰੇ ਨੂੰ ਦੇਖ ਕੇ ਜੇਕਰ ਤੁਸੀਂ ਇਹ ਗੱਲਾਂ ਕਰਦੇ ਪਏ ਹੋ ਕਿ ਵਾਹ ਪ੍ਰਮਾਤਮਾ, ਕਿੱਡੀ ਖੂਬਸੂਰਤ ਚੀਜ਼ ਤੂੰ ਬਣਾਤੀ ਹੈ। ਜੇਕਰ ਤੁਸੀਂ ਆਪਣੇ ਆਪ ਨੂੰ ਵੇਖ ਕੇ ਇਸ ਗੱਲ ਦਾ ਅਹਿਸਾਸ ਕਰਦੇ ਪਏ ਹੋ ਕਿ ਕਮਾਲ ਹੈ ਪ੍ਰਮਾਤਮਾ, ਤੂੰ ਇੰਨਾ ਗੁੰਝਲਦਾਰ ਇਹ ਸਰੀਰ ਬਣਾਇਆ ਹੈ, ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿੰਨੀਆਂ ਪ੍ਰੋਸੈਸਿਸ ਜਿਹੜੀਆਂ ਨੇ ਸਾਡੇ ਸਰੀਰ ਦੇ ਵਿੱਚੋਂ ਚੱਲਦੀਆਂ ਪਈਆਂ, ਆਪੇ ਹੀ ਚੱਲਦੀਆਂ ਪਈਆਂ, ਅਸੀਂ ਤੇ ਕੰਟਰੋਲ ਨਹੀਂ ਕਰ ਰਹੇ। ਸਾਹ ਆਈ ਜਾਂਦੇ ਆ, ਦਿਲ ਧੜਕੀ ਜਾਂਦਾ ਹੈ, ਖੂਨ ਦਾ ਦੌਰਾ ਚੱਲੀ ਜਾਂਦਾ ਹੈ, ਸੈੱਲ ਬਣੀ ਜਾਂਦੇ ਆ, ਢਈ ਜਾਂਦੇ ਆ, ਪਤਾ ਨਹੀਂ ਕੀ ਕੀ ਚੱਲੀ ਜਾਂਦਾ, ਕੌਣ ਚਲਾ ਰਿਹਾ, ਬੰਦਾ ਤੇ ਨਹੀਂ ਚਲਾ ਰਿਹਾ, ਉਸ ਪ੍ਰਮਾਤਮਾ ਨੇ ਹੀ ਇਹ ਸਿਸਟਮ ਬਣਾਤਾ ਹੈ ਇੱਦਾਂ ਦਾ। ਕਿੱਡੀ ਵਿਸ਼ਾਲ ਹਸਤੀ ਹੋਏਗੀ ਜਿਹਨੇ ਇਹ ਸਰੀਰ ਬਣਾਤਾ। ਇੱਕ ਹੋਰ ਚੀਜ਼ ਇੱਕ ਦਿਨ ਮੈਂ ਸੋਚਦਾ ਪਿਆ ਸੀ ਕਿ ਆਪਾਂ ਮੈਥ ਪੜ੍ਹਦੇ ਹਾਂ, ਮੈਥਮੈਟਿਕਸ ਦੇ ਵਿੱਚ ਜਿਓਮੀਟਰੀ ਹੈ, ਟ੍ਰਿਗਨੋਮੀਟਰੀ ਹੈ, ਇੰਨੇ ਫਾਰਮੂਲੇ ਹੈ ਜਿਹੜੇ ਐਵੇਂ ਹੀ ਨਹੀਂ ਹੈ। ਇਸ ਦੁਨੀਆ ਦੇ ਉੱਤੇ ਜਿਹੜੀਆਂ ਚੀਜ਼ਾਂ ਨੇ ਵਾਕਿਆ ਹੀ ਉਹਨਾਂ ਫਾਰਮੂਲਿਆਂ ਦੇ ਹਿਸਾਬ ਨਾਲ ਹੈਗੀਆਂ ਨੇ। ਤਾਂ ਦੇਖੋ ਪ੍ਰਮਾਤਮਾ ਨੇ ਪਹਿਲਾਂ ਤੇ ਇਹ ਸਾਰੀ ਸ੍ਰਿਸ਼ਟੀ ਸਾਜਤੀ, ਇਹਦੇ ਪਿੱਛੇ ਇਹ ਫਾਰਮੂਲੇ ਹੈ, ਫਿਰ ਉਹਨੇ ਹੌਲੀ ਹੌਲੀ ਮਨੁੱਖ ਨੂੰ ਉਹਨਾਂ ਫਾਰਮੂਲਿਆਂ ਦਾ ਗਿਆਨ ਵੀ ਕਰਾਤਾ ਤੇ ਮਨੁੱਖ ਦੇ ਜ਼ਰੀਏ ਉਹਨਾਂ ਹੀ ਫਾਰਮੂਲਿਆਂ ਨੂੰ ਵਰਤਦੇ ਹੋਏ ਐਡੀਆਂ ਐਡੀਆਂ ਵਿਸ਼ਾਲ ਇਮਾਰਤਾਂ ਸ ਬਣਵਾਤੀਆਂ, ਇੰਨੇ ਇੰਨੇ ਗੁੰਝਲਦਾਰ ਇੰਸਟਰੂਮੈਂਟ ਬਣਵਾਤੇ, ਇੰਟਰਨੈਟ ਬਣਵਾਤੀ, ਕੰਪਿਊਟਰ ਬਣਾਤੇ, ਫੋਨ ਬਣਵਾਤੇ। ਬੰਦਾ ਆਪਣੇ ਆਪ ਨਹੀਂ ਕੁਝ ਕਰ ਸਕਦਾ। ਕੁਝ ਵੀ ਕਰਨ ਦੇ ਲਈ ਮਨੁੱਖ ਦੇ ਮਨ ਦੇ ਵਿੱਚ ਵਿਚਾਰ ਪੈਦਾ ਹੋਣਾ ਜ਼ਰੂਰੀ ਹੈ। ਜਦ ਤੱਕ ਉਹਦੇ ਮਨ ਦੇ ਵਿੱਚ ਉਹ ਵਿਚਾਰ ਪੈਦਾ ਨਹੀਂ ਹੋਏਗਾ, ਉਹ ਕੀ ਕਰ ਲਏਗਾ? ਨਿਊਟਨ ਹੈ, ਰੁੱਖ ਦੇ ਥੱਲੇ ਬੈਠਾ ਹੈ, ਇੱਕ ਸੇਬ ਡਿੱਗਦਾ ਹੈ। ਉਸ ਵਕਤ ਉਹ ਇਸ ਗੱਲ ਨੂੰ ਕੰਟਰੋਲ ਨਹੀਂ ਕਰ ਸਕਦਾ ਕਿ ਉਸ ਡਿੱਗਦੇ ਹੋਏ ਸੇਬ ਨੂੰ ਵੇਖ ਕੇ ਉਹਦੇ ਮਨ 'ਚ ਕੀ ਖਿਆਲ ਉਤਪੰਨ ਹੋਣਾ ਹੈ। ਇਹ ਪਰਮਾਤਮਾ ਦੀ ਮਿਹਰ ਹੈ, ਪਰਮਾਤਮਾ ਦਾ ਡਿਜ਼ਾਈਨ ਹੈ ਕਿ ਉਹਦੇ ਮਨ ਵਿੱਚ ਇਹ ਖਿਆਲ ਪੈਦਾ ਹੁੰਦਾ ਹੈ ਕਿ ਇਹ ਸੇਬ ਥੱਲੇ ਹੀ ਕਿਉਂ ਡਿੱਗਿਆ, ਉੱਪਰ ਨੂੰ ਕਿਉਂ ਨਹੀਂ ਗਿਆ। ਫਿਰ ਉਹ ਵਿਚਾਰ ਸਿਰਫ ਆ ਕੇ ਚਲਾ ਨਹੀਂ ਜਾਂਦਾ, ਉਹਦੇ ਮਨ ਵਿੱਚ ਖੁੱਭ ਜਾਂਦਾ। ਹੁਣ ਆਪਣੇ ਮਨ 'ਚ ਕਿੰਨੇ ਖਿਆਲ ਆਉਂਦੇ ਆ ਸਾਰਾ ਦਿਨ, ਹਰ ਵਿਚਾਰ ਸਾਡੇ ਮਨ 'ਚ ਨਹੀਂ ਖੁੱਭਦਾ ਤੇ ਅਸੀਂ ਇਹ ਨਿਰਧਾਰਤ ਨਹੀਂ ਕਰ ਸਕਦੇ ਕਿ ਕਿਹੜਾ ਖੁੱਭਣਾ ਤੇ ਕਿਹੜਾ ਨਹੀਂ। ਉਹਦੇ ਮਨ ਵਿੱਚ, ਨਿਊਟਨ ਦੇ ਮਨ 'ਚ ਉਹ ਖੁੱਭ ਗਿਆ, ਉਹਨੇ ਉਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ, ਸਾਨੂੰ ਗ੍ਰੈਵਿਟੀ ਬਾਰੇ ਗਿਆਨ ਹੋਇਆ। ਸੋ ਇਹ ਗੁੰਝਲਦਾਰ ਡਿਜ਼ਾਈਨ ਹੈ ਉਸ ਪ੍ਰਮਾਤਮਾ ਦਾ ਬਣਾਇਆ। ਜੇ ਤਾਂ ਤੁਸੀਂ ਇਹ ਗੱਲ ਕਰਦੇ ਪਏ ਹੋ ਤਾਂ ਨਾਮ ਸਿਮਰਨ ਕਰਦੇ ਪਏ ਹੋ, ਆਮ ਭਾਸ਼ਾ 'ਚ ਗੱਲ ਕਰਦੇ ਪਏ ਹੋ, ਪਰ ਗੱਲ ਉਸ ਪ੍ਰਮਾਤਮਾ ਦੀ ਕਰਦੇ ਪਏ ਹੋ। ਇਸ ਸੰਸਾਰ ਦੇ ਵਿੱਚ ਵਿਚਰਦਿਆਂ ਸਾਡੇ ਕੋਲੇ ਪੈਰ ਪੈਰ ਤੇ ਮੌਕੇ ਹੈ ਉਸ ਪ੍ਰਮਾਤਮਾ ਦੇ ਡਿਜ਼ਾਈਨ ਨੂੰ, ਉਹਦੀ ਵਿਸ਼ਾਲਤਾ ਨੂੰ ਵੇਖਣ ਦੇ। ਜੇ ਤਾਂ ਤੁਸੀਂ ਉਹ ਵੇਖ ਪਾ ਰਹੇ ਹੋ ਤਾਂ ਤੁਸੀਂ ਉਹਦਾ ਨਾਮ ਸਿਮਰ ਰਹੇ ਹੋ। ਉਹਦੇ ਲਈ ਤੁਹਾਨੂੰ ਕੋਈ ਖਾਸ ਸ਼ਬਦ ਵਾਰ-ਵਾਰ ਗੁਣਗੁਣਾਉਣ ਦੀ ਲੋੜ ਨਹੀਂ। ਤੇ ਜਦੋਂ ਤੁਸੀਂ ਐਸਾ ਕਰਨ ਲੱਗ ਗਏ ਤੇ ਫਿਰ ਬੰਦੇ ਦੀ ਹਸਤੀ ਕੀ ਰਹਿ ਜਾਂਦੀ ਹੈ? ਅੰਦਰੋਂ ਹੰਕਾਰ ਤੇ ਮਾਇਆ ਦਾ ਮੋਹ ਆਦਿਕ ਉੱਡ ਜਾਂਦੇ ਆ, ਖਤਮ ਹੋ ਜਾਂਦੇ ਆ। ਤੁਹਾਨੂੰ ਅਹਿਸਾਸ ਹੋਣ ਲੱਗ ਜਾਂਦਾ ਹੈ ਕਿ ਜੋ ਮੈਨੂੰ ਮਿਲਣਾ ਹੈ ਉਹਦੀ ਰਜ਼ਾ ਨਾਲ ਮਿਲਣਾ ਹੈ, ਉਹਦੀ ਕਿਰਪਾ ਨਾਲ ਮਿਲਣਾ ਹੈ। ਉਹ ਹਾਸਲ ਕਰਵਾਉਣ ਦੇ ਲਈ ਉਹ ਆਪੇ ਹੀ ਮੈਨੂੰ ਵਿਚਾਰ ਦੇਊਗਾ, ਆਪੇ ਹੀ ਵਿਚਾਰ ਮੇਰੇ ਮਨ ਦੇ ਵਿੱਚ ਟਿਕਾ ਦਊਗਾ, ਉਹਨਾਂ ਵਿਚਾਰਾਂ ਤੇ ਕੰਮ ਕਰਨ ਦੀ ਹਿੰਮਤ ਵੀ ਮੈਨੂੰ ਆਪੇ ਦੇਊਗਾ। ਸੁਰਖਰੂ ਹੋ ਜਾਂਦੇ ਹੋ। ਸੋ ਅਹੰਕਾਰ ਹਉਮੈ ਤਜੈ ਮਾਇਆ ਸਹਿਜ ਨਾਮ ਸਮਾਵੇ। ਉਹ ਬੰਦੇ ਦੀ ਚਿੰਤਾ ਤੇ ਡਰ ਸਾਰੇ ਹੀ ਖਤਮ ਹੋ ਜਾਂਦੇ ਐ, ਉਹਦਾ ਚਿੱਤ ਖਿੜ ਜਾਂਦਾ। ਆਪ ਕਰਤਾ ਕਰੇ ਸੋਈ, ਆਪ ਦੇ ਤਾਂ ਪਾਈਐ, ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਉਹੀ ਗੱਲ ਜੋ ਆਪਾਂ ਹੁਣੇ ਕੀਤੀ ਕਿ ਆਪ ਕਰਤਾ ਕਰੇ ਸੋਈ, ਆਪ ਦੇ ਤਾਂ ਪਾਈਐ। ਨਾਮ ਸਿਮਰਨ ਦੀ ਦਾਤ ਤੇ ਬਾਕੀ ਦੀਆਂ ਸਾਰੀਆਂ ਨਿਆਮਤਾਂ ਵੀ ਪਰਮਾਤਮਾ ਆਪ ਹੀ ਕਰਦਾ। ਜਦੋਂ ਉਹ ਆਪ ਸਾਨੂੰ ਕੋਈ ਦਾਤ ਦੇਵੇ ਤਦੋਂ ਹੀ ਸਾਨੂੰ ਮਿਲਦੀ ਹੈ। ਹੇ ਭਾਈ, ਪਰਮਾਤਮਾ ਕਿਰਪਾ ਕਰੇ ਤਾਂ ਹੀ ਉਹਦਾ ਨਾਮ ਸਿਮਰਿਆ ਜਾ ਸਕਦਾ।
ਅੰਦਰ ਸਾਚਾ ਨੇਹ ਪੂਰੇ ਸਤਿਗੁਰੈ ਜੀਓ, ਹਉ ਤਿਸ ਸੇਵੀ ਦਿਨ ਰਾਤ, ਮੈਂ ਕਦੇ ਨਾ ਵਿਸਰੈ ਜੀਓ। ਹੇ ਭਾਈ, ਪੂਰੇ ਗੁਰੂ ਦੇ ਰਾਹੀਂ ਮੇਰੇ ਮਨ ਵਿੱਚ ਪ੍ਰਮਾਤਮਾ ਨਾਲ ਸਦਾ ਥਿਰ ਰਹਿਣ ਵਾਲਾ ਪਿਆਰ ਬਣ ਗਿਆ। ਹੁਣ ਦੇਖੋ, ਗੁਰੂ ਸਾਹਿਬ ਦੀ ਬਾਣੀ ਪੜ੍ਹ ਕੇ ਹੀ ਅਸੀਂ ਆ ਵਿਚਾਰਾਂ ਕਰਦੇ ਪਏ ਹਾਂ। ਸਾਨੂੰ ਇਹਨਾਂ ਗੱਲਾਂ ਦੀ, ਪ੍ਰਮਾਤਮਾ ਦੀ ਵਡਮੁੱਲਤਾ ਦੀ ਵਿਚਾਰ ਕਰਨ ਦਾ ਮੌਕਾ ਕੌਣ ਦੇ ਰਿਹਾ? ਗੁਰੂ ਦੇ ਰਿਹਾ, ਆਪਣੀਆਂ ਸਿੱਖਿਆਵਾਂ ਦੇ ਰਾਹੀਂ। ਸੋ ਗੁਰੂ ਦੇ ਰਾਹੀਂ ਸਾਡੇ ਮਨ ਦੇ ਵਿੱਚ ਪ੍ਰਮਾਤਮਾ ਦੇ ਪ੍ਰਤੀ ਪ੍ਰੇਮ ਬਣ ਰਿਹਾ ਹੈ। ਗੁਰੂ ਦੇ ਰਾਹੀਂ ਅਸੀਂ ਪ੍ਰਮਾਤਮਾ ਨੂੰ ਪਛਾਣ ਪਾ ਰਹੇ ਹਾਂ। ਗੁਰੂ ਦੀ ਕਿਰਪਾ ਨਾਲ ਗੁਰੂ ਸਾਹਿਬ ਕਹਿੰਦੇ, ਮੈਂ ਉਸ ਪ੍ਰਭੂ ਨੂੰ ਦਿਨ ਰਾਤ ਸਿਮਰਦਾ ਹਾਂ, ਮੈਨੂੰ ਉਹ ਕਦੇ ਵੀ ਨਹੀਂ ਭੁੱਲਦਾ। ਕਦੇ ਨਾ ਵਿਸਾਰੀ ਅਨ ਦਿਨ ਸਮਾਰੀ, ਜਾਂ ਨਾਮ ਲਈ ਤਾਂ ਜੀਵਾਂ, ਸ਼ਰਵਣੀ ਸੁਣੀ ਤਾਂ ਇਹ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾਂ। ਕਹਿੰਦੇ ਮੈਂ ਉਸ ਪਰਮਾਤਮਾ ਨੂੰ ਕਦੇ ਭੁਲਾਉਂਦਾ ਨਹੀਂ, ਹਰ ਵੇਲੇ ਉਸ ਪ੍ਰਭੂ ਨੂੰ ਹਿਰਦੇ 'ਚ ਵਸਾਈ ਰੱਖਦਾ ਹਾਂ। ਜਦੋਂ ਮੈਂ ਉਹਦਾ ਨਾਮ ਜਪਦਾ ਹਾਂ ਤਦੋਂ ਮੈਨੂੰ ਆਤਮਿਕ ਜੀਵਨ ਪ੍ਰਾਪਤ ਹੁੰਦਾ ਹੈ। ਜਦੋਂ ਆਪਣੇ ਕੰਨਾਂ ਦੇ ਨਾਲ ਉਹਦਾ ਨਾਮ ਸੁਣਦਾ ਹਾਂ ਤਦੋਂ ਮੇਰਾ ਇਹ ਮਨ ਮਾਇਆ ਵੱਲੋਂ ਰੱਜ ਜਾਂਦਾ। ਹੁਣ ਮੰਨ ਲਓ ਕੋਈ ਬੰਦਾ ਗੱਲ ਕਰਦਾ ਪਿਆ, ਪ੍ਰਮਾਤਮਾ ਦੀ ਵਿਸ਼ਾਲਤਾ ਦੀ ਸਾਰੀ ਵਿਚਾਰ ਜਿਹੜੀ ਆਪਾਂ ਹੁਣੇ ਕਰਕੇ ਹਟੇ ਹਾਂ ਕਿ ਕਿਵੇਂ ਉਹਨੇ ਇਹ ਸ੍ਰਿਸ਼ਟੀ ਬਣਾਈ ਹੈ, ਸੁਣ ਕੇ ਜਦੋਂ ਉਹ ਗੱਲ ਸਾਨੂੰ ਜੱਚ ਜਾਂਦੀ ਹੈ ਤੇ ਅਸੀਂ ਆਪੇ ਹੀ ਮਾਇਆ ਵੱਲੋਂ ਰੱਜ ਜਾਂਦੇ ਹਾਂ। ਸਾਨੂੰ ਲੱਗਦਾ ਕਿ ਅਸੀਂ ਕਿਉਂ ਭੱਜ ਦੌੜ ਕਰਦੇ ਫਿਰਦੇ ਹਾਂ, ਲੋੜ ਕੀ ਹੈ, ਸਾਡੀ ਜ਼ਰੂਰਤ ਤੋਂ ਕਿਤੇ ਵਧੇਰੇ ਸਾਡੇ ਕੋਲ ਹੈਗਾ, ਛੱਡੋ ਪਰੇ ਭੱਜ ਦੌੜ। ਠੀਕ ਹੈ, ਸ਼ਰਵਣੀ ਸੁਣੀ ਤਾਂ ਇਹ ਮਨ ਤ੍ਰਿਪਤ ਹੈ। ਹੋ ਸਕਦਾ ਕੋਈ ਵਾਹਿਗੁਰੂ ਵਾਹਿਗੁਰੂ ਜਾਪ ਕਰਦਾ ਪਿਆ ਹੋਵੇ ਤੇ ਉਹਨੂੰ ਸੁਣ ਕੇ ਤੁਹਾਡੇ ਮਨ 'ਚ ਇੱਦਾਂ ਦੇ ਵਿਚਾਰ ਪੈਦਾ ਨਾ ਹੋਵਣ, ਪਰ ਜੇ ਵਾਕਈ ਕੋਈ ਪ੍ਰਮਾਤਮਾ ਦਾ ਨਾਮ ਸਿਮਰਦਾ ਪਿਆ, ਪ੍ਰਮਾਤਮਾ ਦੇ ਗੁਣਾਂ ਦਾ ਗੁਣਗਾਨ ਕਰਦਾ ਪਿਆ, ਉਹਦੀ ਵਡਮੁੱਲਤਾ ਨੂੰ ਚਿਤਾਰਦਾ ਪਿਆ, ਇਹ ਸੁਣ ਕੇ ਤੁਹਾਡੇ ਮਨ ਦੇ ਵਿੱਚ ਇੱਕ ਵਾਰੀ ਖਿਆਲ ਜ਼ਰੂਰ ਪੈਦਾ ਹੁੰਦਾ ਕਿ ਵਾਕਈ ਇਸ ਦੁਨੀਆ ਤੇ ਰੱਖਿਆ ਕੀ ਹੈ, ਕਿਉਂ ਅਸੀਂ ਬਿਨਾਂ ਗੱਲ ਦੀਆਂ ਚਿੰਤਾਵਾਂ ਦੇ ਵਿੱਚ ਫਸੇ ਹਾਂ, ਕਿਉਂ ਇੰਨੀਆਂ ਭੱਜਾਂ ਦੌੜਾਂ ਦੇ ਵਿੱਚ, ਕਿਉਂ ਬਹੁਤੇ ਤੋਂ ਬਹੁਤਾ ਧਨ ਇਕੱਠਾ ਕਰਨ ਦੀ ਹੋੜ 'ਚ ਲੱਗੇ ਹਾਂ। ਇੱਦਾਂ ਦੇ ਖਿਆਲ ਤੁਹਾਡੇ ਮਨ 'ਚ ਜ਼ਰੂਰ ਪੈਦਾ ਹੁੰਦੇ ਆ। ਹੌਲੀ ਹੌਲੀ ਜਦੋਂ ਇਹ ਵਿਚਾਰ ਤੁਹਾਡੇ ਮਨ ਦੇ ਵਿੱਚ ਘਰ ਕਰਨ ਲੱਗਣ ਤਾਂ ਸੁਰਖਰੂ ਹੋ ਜਾਈਦਾ। ਗੁਰਮੁਖ ਅੰਮ੍ਰਿਤ ਪੀਵਾਂ, ਕਹਿੰਦੇ ਮੈਂ ਗੁਰੂ ਦੀ ਸ਼ਰਨ ਪੈ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦਾ ਰਹਿੰਦਾ ਹਾਂ। ਨਦਰ ਕਰੇ ਤਾਂ ਸਤਿਗੁਰ ਮੇਲੇ, ਅਨ ਦਿਨ ਵਿਵੇਕ ਬੁੱਧ ਵਿਚਰੈ, ਅੰਦਰ ਸਾਚਾ ਨੇਹ ਪੂਰੇ ਸਤਿਗੁਰੈ।
ਜਦੋਂ ਪ੍ਰਭੂ ਮਨੁੱਖ ਤੇ ਮਿਹਰ ਦੀ ਨਿਗਾਹ ਕਰਦਾ ਹੈ ਤਾਂ ਉਸ ਮਨੁੱਖ ਨੂੰ ਗੁਰੂ ਮਿਲਾਉਂਦਾ ਹੈ ਤੇ ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣ ਕੇ ਸਮਝ ਕੇ ਉਸ ਮਨੁੱਖ ਦੇ ਅੰਦਰ ਚੰਗੇ ਮੰਦੇ ਦੀ ਪਰਖ ਕਰ ਸਕਣ ਵਾਲੀ ਅਕਲ ਪੈਦਾ ਹੋ ਜਾਂਦੀ ਹੈ। ਹੇ ਭਾਈ, ਪੂਰੇ ਗੁਰੂ ਦੀ ਕਿਰਪਾ ਨਾਲ ਮੇਰੇ ਅੰਦਰ ਪ੍ਰਭੂ ਨਾਲ ਸਦਾ ਕਾਇਮ ਰਹਿਣ ਵਾਲਾ ਪਿਆਰ ਬਣ ਗਿਆ ਹੈ। ਸਤ ਸੰਗਤ ਮਿਲੈ ਵਡ ਭਾਗ, ਤਾਂ ਹਰ ਰਸ ਆਵੈ ਜੀਉ। ਅਨਦਿਨ ਰਹੈ ਲਿਵ ਲਾਏ, ਤਾਂ ਸਹਿਜ ਸਮਾਵੈ ਜੀਉ। ਜਿਸ ਮਨੁੱਖ ਨੂੰ ਵੱਡੀ ਕਿਸਮਤ ਨਾਲ ਸਾਧ ਸੰਗਤ ਪ੍ਰਾਪਤ ਹੋ ਜਾਂਦੀ ਹੈ, ਉਸ ਨੂੰ ਪ੍ਰਮਾਤਮਾ ਦੇ ਨਾਮ ਦਾ ਸਵਾਦ ਆਉਣ ਲੱਗ ਪੈਂਦਾ ਹੈ। ਉਹ ਹਰ ਵੇਲੇ ਪ੍ਰਭੂ ਦੀ ਯਾਦ ਵਿੱਚ ਸੁਰਤ ਜੋੜੀ ਰੱਖਦਾ ਹੈ, ਆਤਮਿਕ ਅਡੋਲਤਾ ਦੇ ਵਿੱਚ ਟਿਕਿਆ ਰਹਿੰਦਾ ਹੈ। ਸਹਿਜ ਸਮਾਵੈ ਤਾਂ ਹਰ ਮਨ ਭਾਵੈ, ਸਦਾ ਅਤੀਤ ਬੈਰਾਗੀ। ਹਲਤ ਪਲਤ ਸ਼ੋਭਾ ਜਗ ਅੰਤਰ, RAM ਨਾਮ ਲਿਵ ਲਾਗੀ। ਜਦੋਂ ਮਨੁੱਖ ਆਤਮਿਕ ਅਡੋਲਤਾ ਦੇ ਵਿੱਚ ਲੀਨ ਹੋ ਜਾਂਦਾ ਹੈ, ਤਦੋਂ ਪ੍ਰਮਾਤਮਾ ਦੇ ਮਨ ਵਿੱਚ ਪਿਆਰਾ ਲੱਗਣ ਲੱਗ ਪੈਂਦਾ ਹੈ, ਮਾਇਆ ਦੇ ਮੋਹ ਤੋਂ ਪਰੇ ਲੰਘ ਜਾਂਦਾ ਹੈ, ਨਿਰਲੇਪ ਹੋ ਜਾਂਦਾ ਹੈ। ਇਸ ਲੋਕ ਦੇ ਵਿੱਚ, ਪਰਲੋਕ ਦੇ ਵਿੱਚ, ਸਾਰੇ ਸੰਸਾਰ ਵਿੱਚ ਉਹਦੀ ਸ਼ੋਭਾ ਹੋਣ ਲੱਗ ਪੈਂਦੀ ਹੈ, ਪਰਮਾਤਮਾ ਦੇ ਨਾਮ ਵਿੱਚ ਉਹਦੀ ਲਗਨ ਲੱਗੀ ਰਹਿੰਦੀ ਹੈ। ਹਰਖ ਸੋਗ ਦੋਹਾਂ ਤੇ ਮੁਕਤਾ, ਜੋ ਪ੍ਰਭ ਕਰੇ ਸੋ ਭਾਵਏ। ਸਤ ਸੰਗਤ ਮਿਲਹਿ ਵਡ ਭਾਗ, ਤਾਂ ਹਰ ਰਸ ਆਵੈ ਜੀਉ। ਇੱਕ ਹੋਰ ਵੱਡੀ ਗੱਲ, ਜਦੋਂ ਪਰਮਾਤਮਾ ਦੀ ਰਜ਼ਾ ਦਾ ਅਹਿਸਾਸ ਤੁਹਾਨੂੰ ਹੋ ਗਿਆ ਤਾਂ ਤੁਸੀਂ ਖੁਸ਼ੀ ਤੇ ਗਮੀ ਦੋਹਾਂ ਤੋਂ ਸੁਤੰਤਰ ਹੋ ਜਾਂਦੇ ਹੋ। ਹਰਖ ਸੋਗ ਦੋਹਾਂ ਤੇ ਮੁਕਤਾ, ਕਿਉਂਕਿ ਦੋਨਾਂ ਹੀ ਹਾਲਾਤਾਂ 'ਚ ਤੁਹਾਡੇ ਅੰਦਰ ਇਹ ਅਹਿਸਾਸ ਬਣਿਆ ਰਹਿੰਦਾ ਕਿ ਉਹਦੀ ਰਜ਼ਾ ਨਾਲ ਹੀ ਹੋਇਆ, ਉਹਦੇ ਭਾਣੇ 'ਚ ਆ ਜਾਂਦੇ ਹੋ ਤੁਸੀਂ। ਇੱਕ ਤਰਾਸਦੀ ਹੈ ਕਿ ਭਾਣੇ ਦੀ ਗੱਲ ਅਸੀਂ ਹਮੇਸ਼ਾ ਉਦੋਂ ਕਰਦੇ ਹਾਂ ਜਦੋਂ ਕੁਝ ਮਾੜਾ ਵਾਪਰ ਜੇ, ਕੁਝ ਦੁਖਦਾਇਕ ਵਾਪਰ ਜੇ। ਉਦੋਂ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਜਦੋਂ ਹਾਲਾਤ ਸੌਖੇ ਨੇ ਉਦੋਂ ਵੀ ਉਸ ਪਰਮਾਤਮਾ ਅੱਗੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਨੂੰ ਭਾਣੇ ਦੇ ਵਿੱਚ ਰਹਿਣ ਦਾ ਬਲ ਬਖਸ਼ੋ। ਜੇ ਤੁਸੀਂ ਚੰਗੇ ਹਾਲਾਤਾਂ ਦੇ ਵਿੱਚ ਉਹਦੇ ਭਾਣੇ 'ਚ ਨਹੀਂ ਰਹਿ ਸਕਦੇ, ਇਹ ਗੱਲ ਦਾ ਅਹਿਸਾਸ ਨਹੀਂ ਕਰ ਸਕਦੇ ਕਿ ਇਹ ਚੰਗੇ ਹਾਲਾਤ ਉਹਦੇ ਵੱਲੋਂ ਬਖਸ਼ੇ ਹੋਏ ਨੇ ਤਾਂ ਹੀ ਮੈਨੂੰ ਮਿਲੇ ਨੇ, ਤਾਂ ਮਾੜੇ ਹਾਲਾਤਾਂ 'ਚ ਤੁਸੀਂ ਸੁਪਨਾ ਵੀ ਨਹੀਂ ਲੈ ਸਕਦੇ ਕਿ ਤੁਸੀਂ ਉਹਦੇ ਭਾਣੇ ਨੂੰ ਮੰਨ ਪਾਓਗੇ। ਜਦੋਂ ਚੰਗੇ ਹਾਲਾਤਾਂ 'ਚ ਤੁਸੀਂ ਸਾਰੇ ਸ਼ਾਬਾਸ਼ ਆਪਣੇ ਆਪ ਨੂੰ ਦੇਈ ਜਾਂਦੇ ਹੋ, ਤਾਂ ਮਾੜੇ ਹਾਲਾਤਾਂ ਦੇ ਵਿੱਚ ਤੁਸੀਂ ਦੁਖੀ ਹੋਵੋਗੇ ਹੀ ਹੋਵੋਗੇ।
ਉਸ ਵਕਤ ਤੁਸੀਂ ਅਡੋਲ ਨਹੀਂ ਰਹਿ ਪਾਓਗੇ। ਜਦੋਂ ਹਾਲਾਤ ਚੰਗੇ ਨੇ, ਜੀਵਨ ਸੌਖਾ ਹੈ, ਉਦੋਂ ਉਹਦੀ ਰਜ਼ਾ ਨੂੰ ਕਬੂਲ ਕਰੋ। ਉਦੋਂ ਇਸ ਗੱਲ ਦਾ ਅਹਿਸਾਸ ਕਰੋ ਕਿ ਹੇ ਪ੍ਰਮਾਤਮਾ, ਤੇਰੀ ਕਿਰਪਾ ਦੇ ਨਾਲ, ਤੇਰੀ ਰਜ਼ਾ ਦੇ ਨਾਲ ਮੇਰੇ ਹਾਲਾਤ ਸੋਹਣੇ ਨੇ। ਤੇ ਫਿਰ ਜਦੋਂ ਹਾਲਾਤ ਵਿਗੜ ਜਾਵਣ, ਕੋਈ ਤਰਾਸਦੀ ਵਾਪਰ ਜੇ, ਕੋਈ ਘਟਨਾ ਵਾਪਰ ਜੇ, ਜੀਵਨ ਦੇ ਵਿੱਚ ਕੋਈ ਤੰਗੀ ਆ ਜਾਵੇ, ਤੇ ਉਸ ਵੇਲੇ ਵੀ ਅਹਿਸਾਸ ਰਹਿੰਦਾ ਹੈ ਕਿ ਉਹਦੀ ਰਜ਼ਾ ਨਾਲ ਹੀ ਹੈ ਜੋ ਹੈ। ਸੋ ਜਦੋਂ ਅਸੀਂ ਰਜ਼ਾ ਨੂੰ ਕਬੂਲ ਕਰ ਲੈਂਦੇ ਹਾਂ, ਉਹਦੇ ਭਾਣੇ 'ਚ ਰਹਿਣਾ ਸਿੱਖ ਲੈਂਦੇ ਹਾਂ, ਤਾਂ ਹਰਖ ਸੋਗ ਦੋਹਾਂ ਤੋਂ ਮੁਕਤ ਹੋ ਜਾਂਦੇ ਹਾਂ। ਹੇ ਭਾਈ, ਵੱਡੀ ਕਿਸਮਤ ਦੇ ਨਾਲ ਜਦੋਂ ਕਿਸੇ ਮਨੁੱਖ ਨੂੰ ਸਾਧ ਸੰਗਤ ਪ੍ਰਾਪਤ ਹੁੰਦੀ ਹੈ, ਤਦੋਂ ਉਸ ਨੂੰ ਪ੍ਰਮਾਤਮਾ ਦੇ ਨਾਮ ਦਾ ਰਸ ਆਉਣ ਲੱਗ ਪੈਂਦਾ। ਦੂਜੈ ਭਾਏ ਦੁੱਖ ਹੋਏ ਮਨ ਮੁਖ ਜਮ ਜੋਹਿਆ ਜੀਓ। ਹਾਏ ਹਾਏ ਕਰੇ ਦਿਨ ਰਾਤ ਮਾਇਆ ਦੁੱਖ ਮੋਹਿਆ ਜੀਓ। ਹੁਣ ਜਿਹੜਾ ਰਜ਼ਾ ਦੇ ਵਿੱਚ ਨਹੀਂ ਆ, ਉਹ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦਾ, ਉਹ ਮਨਮੁਖ ਹੈ। ਉਹਨੂੰ ਲੱਗਦਾ ਕਿ ਉਹਦਾ ਜੀਵਨ ਉਹਦੇ ਵੱਲੋਂ ਡਿਜ਼ਾਈਨ ਕੀਤਾ ਹੋਇਆ, ਉਹਦੇ ਕੋਲੇ ਜਿਹੜਾ ਕੁਝ ਹੈਗਾ ਉਹਨੇ ਖੁਦ ਕਮਾਇਆ ਹੈ, ਜਿਹੜਾ ਨਹੀਂ ਹੈਗਾ ਉਹ ਖੁਦ ਕਮਾ ਲੂਗਾ। ਇੱਦਾਂ ਦੇ ਅਹਿਸਾਸ ਜਦੋਂ ਤੁਹਾਡੇ ਅੰਦਰ ਹੋਣ ਤਾਂ ਤੁਸੀਂ ਸੁਰਖਰੂ ਨਹੀਂ ਹੋ ਸਕਦੇ, ਆਤਮਿਕ ਤੌਰ 'ਤੇ ਅਡੋਲ ਨਹੀਂ ਹੋ ਸਕਦੇ। ਆਤਮਿਕ ਮੌਤ ਸਦਾ ਤੁਹਾਡੇ ਇਰਦ ਗਿਰਦ ਮੰਡਰਾਉਂਦੀ ਰਹਿੰਦੀ ਹੈ। ਹਰ ਉਸ ਪਲ ਜਦੋਂ ਕੋਈ ਚੀਜ਼ ਤੁਹਾਡੀ ਮਰਜ਼ੀ ਮੁਤਾਬਕ ਨਹੀਂ ਹੁੰਦੀ ਜਾਂ ਜਿੱਦਾਂ ਤੁਸੀਂ ਚਾਹੁੰਦੇ ਹੋ ਉੱਦਾਂ ਨਹੀਂ ਹੁੰਦੀ, ਤੁਸੀਂ ਦੁਖੀ ਹੋ ਜਾਂਦੇ ਹੋ। ਪਰ ਉੱਥੇ ਹੀ ਜੇ ਤੁਸੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖਦੇ ਹੋ ਤਾਂ ਤੁਸੀਂ ਦੁਖੀ ਨਹੀਂ ਹੁੰਦੇ, ਕਿਉਂਕਿ ਤੁਹਾਨੂੰ ਪਤਾ ਹੁੰਦਾ ਹੈ ਕਿ ਉਹਦੀ ਰਜ਼ਾ ਅਧੀਨ ਹੀ ਵਾਪਰਿਆ ਜੋ ਵੀ ਵਾਪਰਿਆ। ਤੁਹਾਡੀ ਖੁਦ ਦੀ ਜਿਹੜੀ ਚਾਹਤ ਹੈ ਨਾ, ਉਹ ਮੁੱਕ ਜਾਂਦੀ ਹੈ। ਜੋ ਤੁਹਾਨੂੰ ਮਿਲੀ ਜਾਂਦਾ ਤੁਸੀਂ ਉਹਨੂੰ ਬਸ ਖਿੜੇ ਮੱਥੇ ਕਬੂਲ ਕਰੀ ਜਾਂਦੇ ਹੋ। ਪਰ ਜਿਹੜਾ ਮਨਮੁਖ ਹੈ ਉਹ ਤੇ ਸਦਾ ਹੀ ਆਤਮਿਕ ਮੌਤ ਦੀ ਤੱਕ 'ਚ ਰਹਿੰਦਾ ਹੈ। ਮਾਇਆ ਦੇ ਮੋਹ ਦੇ ਕਾਰਨ ਉਹਨੂੰ ਸਦਾ ਹੀ ਦੁੱਖ ਵਿਆਪਦਾ ਰਹਿੰਦਾ ਹੈ, ਦਿਨ ਰਾਤ ਹਾਏ ਹਾਏ ਕਰਦਾ ਫਿਰਦਾ ਹੈ, ਮਾਇਆ ਦੇ ਦੁੱਖ 'ਚ ਫਸਿਆ ਰਹਿੰਦਾ ਹੈ। ਮਾਇਆ ਦੁੱਖ ਮੋਹਿਆ ਹਉਮੈ ਰੋਹਿਆ, ਮੇਰੀ ਮੇਰੀ ਕਰਤ ਵਿਹਾਵੇ। ਜੋ ਪ੍ਰਭ ਦੇ ਤਿਸ ਚੇਤੈ ਨਾਹੀ, ਅੰਤ ਗਿਆ ਪਛਤਾਵੇ। ਸਦਾ ਹੀ ਮਾਇਆ ਦੇ ਦੁੱਖ 'ਚ ਗਰਸਿਆ ਹੋਇਆ ਉਹ ਹਉਮੈ ਦੇ ਕਾਰਨ ਕ੍ਰੋਧਾਤਰ ਵੀ ਰਹਿੰਦਾ ਹੈ। ਜਦੋਂ ਕੋਈ ਚੀਜ਼ ਉਹਦੀ ਚਾਹਤ ਮੁਤਾਬਕ ਨਹੀਂ ਹੁੰਦੀ ਫਿਰ ਕ੍ਰੋਧਿਤ ਵੀ ਹੋ ਜਾਂਦਾ ਹੈ। ਉਹਦੀ ਸਾਰੀ ਉਮਰ ਮੇਰੀ ਮਾਇਆ ਮੇਰੀ ਮਾਇਆ ਕਰਦਿਆਂ ਲੰਘ ਜਾਂਦੀ ਹੈ। ਜਿਹੜਾ ਪ੍ਰਮਾਤਮਾ ਨੂੰ ਸਾਰਾ ਕੁਝ ਦੇ ਰਿਹਾ, ਉਸ ਪ੍ਰਮਾਤਮਾ ਨੂੰ ਮਨਮੁਖ ਕਦੇ ਚੇਤੇ ਨਹੀਂ ਕਰਦਾ। ਆਖਰ ਜਦੋਂ ਇੱਥੋਂ ਤੁਰਦਾ ਤਾਂ ਪਛਤਾਉਂਦਾ ਹੀ ਜਾਂਦਾ ਹੈ।
ਬਿਨ ਨਾਵੈ ਕੋ ਸਾਥ ਨਾ ਚਾਲੈ, ਪੁੱਤਰ ਕਲਤਰ ਮਾਇਆ ਧੋਹਿਆ। ਦੂਜੈ ਭਾਏ ਦੁਖ ਹੋਏ, ਮਨਮੁਖ ਜਮ ਜੋਹਿਆ ਜੀਓ। ਪੁੱਤਰ ਇਸਤਰੀ ਆਦਿਕ ਕੋਈ ਵੀ ਮਨੁੱਖ ਦੇ ਨਾਲ ਨਹੀਂ ਜਾਂਦਾ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ। ਜਦੋਂ ਤੁਸੀਂ ਆਖਰੀ ਸਾਹ ਲੈਣਾ ਹੈ, ਪ੍ਰਮਾਤਮਾ ਦਾ ਨਾਮ ਉਦੋਂ ਵੀ ਤੁਹਾਡੇ ਨਾਲ ਹੋ ਸਕਦਾ ਹੈ ਜੇਕਰ ਤੁਸੀਂ ਗੁਰਮੁਖ ਬਣੇ ਰਹੇ। ਉਹਦੇ ਤੋਂ ਇਲਾਵਾ ਹੋਰ ਕੋਈ ਚੀਜ਼ ਤੁਹਾਡੇ ਨਾਲ ਨਹੀਂ ਜਾਣੀ। ਦੁਨੀਆ ਦੀ ਮਾਇਆ ਜਿਹੜੀ ਆ ਉਹ ਮਨਮੁਖ ਨੂੰ ਛਲ ਲੈਂਦੀ ਆ। ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੂੰ ਆਤਮਿਕ ਮੌਤ ਗ੍ਰਸੀ ਰੱਖਦੀ ਹੈ। ਮਾਇਆ ਦੇ ਮੋਹ ਦੇ ਕਾਰਨ ਉਹਨੂੰ ਸਦਾ ਦੁੱਖ ਵਿਆਪਦਾ ਹੈ। ਕਰ ਕਿਰਪਾ ਲੇਹੋ ਮਿਲਾਏ, ਮਹਿਲ ਹਰ ਪਾਇਆ ਜੀਓ। ਸਦਾ ਰਹੈ ਕਰ ਜੋੜ, ਪ੍ਰਭ ਮਨ ਭਾਇਆ ਜੀਓ। ਹੇ ਹਰੀ, ਜਿਸ ਮਨੁੱਖ ਨੂੰ ਤੂੰ ਆਪਣੀ ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ, ਉਸ ਨੂੰ ਤੇਰੀ ਹਜ਼ੂਰੀ ਪ੍ਰਾਪਤ ਹੋ ਜਾਂਦੀ ਹੈ। ਉਹ ਮਨੁੱਖ ਪ੍ਰਭੂ ਦੀ ਹਜ਼ੂਰੀ 'ਚ ਸਦਾ ਹੀ ਹੱਥ ਜੋੜ ਕੇ ਟਿਕਿਆ ਰਹਿੰਦਾ ਹੈ। ਉਹਨੂੰ ਆਪਣੇ ਮਨ ਵਿੱਚ ਪ੍ਰਭੂ ਸਦਾ ਹੀ ਪਿਆਰਾ ਲੱਗਦਾ ਹੈ। ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ। ਅਨਦਿਨ ਜਪਤ ਰਹੈ ਦਿਨ ਰਾਤੀ, ਸਹਜੇ ਨਾਮ ਧਿਆਇਆ। ਜਦੋਂ ਮਨੁੱਖ ਨੂੰ ਆਪਣੇ ਮਨ ਵਿੱਚ ਪ੍ਰਭੂ ਪਿਆਰਾ ਲੱਗਦਾ ਹੈ ਤਾਂ ਫਿਰ ਉਹ ਪ੍ਰਭੂ ਦੀ ਰਜ਼ਾ ਵਿੱਚ ਟਿਕ ਜਾਂਦਾ ਹੈ, ਹੁਕਮ ਮੰਨ ਕੇ ਆਤਮਿਕ ਆਨੰਦ ਮਾਣਦਾ। ਸਾਰੀ ਗੱਲ ਜਿਹੜੀ ਆਪਾਂ ਹੁਣੇ ਕਰਕੇ ਹਟੇ ਹਾਂ ਕਿ ਉਹ ਭਾਣੇ ਦੇ ਵਿੱਚ ਟਿਕ ਜਾਂਦਾ ਹੈ। ਉਹ ਮਨੁੱਖ ਹਰ ਵੇਲੇ ਦਿਨ ਰਾਤ ਪ੍ਰਮਾਤਮਾ ਦਾ ਨਾਮ ਜਪਦਾ ਹੈ, ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਹਰ ਨਾਮ ਸਿਮਰਦਾ ਰਹਿੰਦਾ ਹੈ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵਏ। ਕਰ ਕਿਰਪਾ ਲੇਹੁ ਮਿਲਾਏ, ਮਹਿਲ ਹਰ ਪਾਵੈ ਜੀਓ। ਹੇ ਨਾਨਕ, ਪ੍ਰਮਾਤਮਾ ਦਾ ਹਰ ਵੇਲੇ ਨਾਮ ਸਿਮਰਨ ਹੀ ਉਸ ਨੂੰ ਵਡਿਆਈ ਮਿਲੀ ਰਹਿੰਦੀ ਹੈ, ਜਿਹਦੇ ਉੱਤੇ ਕਿਰਪਾ ਕਰਕੇ ਪ੍ਰਮਾਤਮਾ ਨੇ ਆਪਣਾ ਨਾਮ ਬਖਸ਼ਿਆ ਹੋਵੇ। ਪ੍ਰਭੂ ਦਾ ਨਾਮ ਉਹਨੂੰ ਆਪਣੇ ਮਨ ਵਿੱਚ ਪਿਆਰਾ ਲੱਗਦਾ ਹੈ। ਹੇ ਹਰੀ, ਆਪਣੀ ਕਿਰਪਾ ਕਰ ਕਿ ਜਿਸ ਨੂੰ ਤੂੰ ਆਪਣੇ ਚਰਨਾਂ ਦੇ ਵਿੱਚ ਜੋੜ ਲੈਂਦਾ ਹੈ, ਉਹਨੂੰ ਤੇਰੀ ਹਜ਼ੂਰੀ ਪ੍ਰਾਪਤ ਹੋ ਜਾਂਦੀ ਹੈ।
ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਨੱਬੇਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਬੜੇ ਹੀ ਵਿਸਥਾਰ ਦੇ ਨਾਲ ਅਸੀਂ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਕੀਤੀ, ਉਹਦੀ ਵਡਮੁੱਲਤਾ ਦੀ ਵਿਚਾਰ ਕੀਤੀ, ਕਿੰਜ ਮਨੁੱਖ ਦੇ ਮਨ ਦੇ ਵਿੱਚ ਵਿਚਾਰ ਪੈਦਾ ਕਰਕੇ ਮਨੁੱਖ ਦੇ ਰਾਹੀਂ ਇਸ ਸ੍ਰਿਸ਼ਟੀ ਦੀ ਸਿਰਜਣਾ ਨੂੰ ਸੰਪੂਰਨ ਕਰਦਾ ਪਿਆ, ਇਹ ਗੱਲ ਕੀਤੀ। ਪ੍ਰਮਾਤਮਾ ਦਾ ਨਾਮ ਸਿਮਰਨ ਕੀ ਹੈ ਤੇ ਕੀ ਨਹੀਂ ਹੈ, ਇਹ ਵੀ ਜਾਣਿਆ, ਤੇ ਉਹ ਨਾਮ ਸਿਮਰਨ ਕਿਵੇਂ ਸਾਡੀ ਸਹਾਇਤਾ ਕਰਦਾ ਹੈ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਟਿਕਣ ਤੇ। ਭਾਣੇ ਦੇ ਵਿੱਚ ਟਿਕਣਾ ਸਿਰਫ ਮਾੜੇ ਹਾਲਾਤਾਂ ਤੱਕ ਸੀਮਿਤ ਨਹੀਂ ਹੈ, ਇਹ ਗੱਲ ਵੀ ਅਸੀਂ ਜਾਣੀ। ਉਮੀਦ ਕਰਦੇ ਹਾਂ ਸਾਰੀਆਂ ਹੀ ਸਿੱਖਿਆਵਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਹਾਡੇ ਹਿਰਦਿਆਂ ਤੇ ਜ਼ਰੂਰ ਅਸਰ ਕਰਨਗੀਆਂ। ਇੱਥੇ ਹੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।